ਜੇ ਬਹਿਬਲ ਕਲਾਂ ਨਾ ਹੁੰਦਾ ਤਾਂ ਫਿਰ ਕੰਮ ਨਿਬੜ ਗਿਆ ਸੀ ਮੈਨੂੰ ਲੱਗਦਾ ਕਾਫੀ ਹੱਦ ਤੱਕ।
ਪਹਿਲੀ ਗੱਲ ਤਾਂ ਇਹ ਕਿ ਕੋਟਕਪੂਰਾ ਤੇ ਬਹਿਬਲ ਆਪਸ 'ਚ 16 17 ਕਿਲੋਮੀਟਰ ਦਾ ਡਿਫਰੈਂਸ ਹੈ। ਬਹਿਬਲ ਕੁਛ ਨਹੀਂ ਸੀ ਉਸ ਟਾਈਮ ਤੇ। ਸਵੇਰੇ ਸਵੇਰੇ ਕੋਟਕਪੂਰੇ ਹੋਇਆ ਲੜਾਈ ਝਗੜਾ ਹੋਇਆ, ਇਹ ਵੀ ਬੈਠ ਗਏ, ਅਸੀਂ ਬੈਠ ਕੇ ਕੁਛ ਫੜੇ ਗਏ, ਚਲੋ।
ਨਿਬੜ ਗਿਆ ਕੰਮ 9 9:30 ਤੱਕ ਸ਼ਾਇਦ ਨਾ।
ਬੈਠ 9 9:30 ਵਜੇ ਤੇ ਅਸੀਂ, ਮੈਂ, ਉਮਰਾਨੰਗਲ, ਅਮਰ ਚਾਹਲ ਤੇ ਬੈਠ, ਇਹ ਜੈਨ ਸਾਹਿਬ ਦੇ ਜਦ ਤੱਕ ਸੱਟ ਲੱਗ ਚੁੱਕੀ ਸੀ ਮੋਢੇ ਤੇ, ਉਹ ਜਾ ਚੁੱਕੇ ਸੀ ਹਸਪੀਟਲ ਤੇ ਅਸੀਂ ਉੱਥੇ ਬੈਠੇ ਹਾਂ। ਤੇ 9 9:30 10 ਵਜੇ ਡੀਸੀ ਵੀ ਬੈਠਾ, ਸਾਰੇ ਬੈਠੇ ਨੇ। ਮੇਰੇ ਨਾਲ ਉਹਦੇ ਉਮਰਾਨੰਗਲ ਬੈਠਾ ਹੈ, ਮੇਰੇ ਨਾਲ ਅਮਰ ਸਿੰਘ ਚਾਹਲ ਜ਼ਰੂਰ ਗਿਆ ਬਾਅਦ ਚ।
Umranangal ਨਹੀਂ ਗਏ ਉੱਥੇ?
ਉਹਨਾਂ ਨੂੰ ਤੇ ਸਾਡੇ ਨਾਲ ਬੈਠਾ ਰਿਹਾ। ਅਮਰ ਸਿੰਘ ਚਾਹਲ ਬਾਅਦ ਚ ਗਿਆ, ਜਦ ਪਤਾ ਲੱਗਿਆ ਵੀ ਉੱਥੇ ਜ਼ਿਆਦਾ ਗੜਬੜ ਹੋ ਗਈ, ਫਿਰ ਅਮਰ ਸਿੰਘ ਚਾਹਲ।
ਦੀਪ ਪੰਡੇਰ ਜਿਹੜਾ ਇੱਕ ਚੌਂਕੀ ਜਾਂ ਕਹਿ ਲਓ ਕੋਟਕਪੂਰਾ ਜਿਹਦੇ ਅੰਡਰ ਸੀ, ਉਹਨੂੰ ਵੀ ਬਾਅਦ ਚ ਉੱਥੇ ਹੀ ਦਿਖਾਇਆ ਗਿਆ।
SHO ਸੀ ਲੋਕਲ,
ਆ ਕੁੰਵਰ ਵਿਜੇ ਪ੍ਰਤਾਪ ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਇਹਨੂੰ ਵੀ ਦੱਸਿਆ ਗਿਆ ਵੀ ਬਹਿਬਲ ਕਲਾਂ ਗਏ ਤੇ ਬਹਿਬਲ ਕਲਾਂ ਦੇ ਵਿੱਚ ਉਮਰਾਨੰਗਲ ਇਹਨਾਂ ਦੇ ਇਹ ਲੋਕ ਨਹੀਂ ਸੀ।
ਸੱਚ ਦਾ ਸੱਚ ਰਹਿਣਾ ਲੱਖੀ ਜੀ। ਮੈਂ ਅੱਜ ਵੀ 10 ਸਾਲ ਬਾਅਦ, ਮੈਨੂੰ 5 ਸਾਲ ਰਿਟਾਇਰ ਨੂੰ ਹੋ ਚੱਲੇ ਨੇ, ਠੀਕ ਹੈ, 8 ਸਾਲ ਪਹਿਲਾਂ ਤਫਤੀਸ਼ ਕੀਤੀ ਹੈ, 7 ਸਾਲ ਪਹਿਲਾਂ 2018 ਚ ਕੰਪਲੀਟ ਕੀਤੀ ਹੈ, 10 ਸਾਲ ਮੈਂ ਲਾਏ ਨੂੰ। ਇੱਕ ਇੱਕ ਅੱਖਰ ਤੇ ਸਟੈਂਡ ਕਰਦਾ, ਇੱਕ ਇੱਕ ਅੱਖਰ ਤੇ। ਔਰ ਜੋ ਮੈਂ ਲਿਖਿਆ ਉਹ ਪ੍ਰੂਵ ਵੀ ਹੋਇਆ ਔਰ ਅੱਜ ਵੀ ਹੋ ਰਿਹਾ। ਇਹ ਜਿਹੜੀਆਂ ਨੂਣ ਦੀਆਂ ਪੱਤਣੀਆਂ ਜਾਂ ਕੋਈ ਇੱਧਰ ਨੂੰ ਕਰ ਦੋ, ਆਹ ਕਰ ਦੋ, ਜਿਹੜੇ ਲੋਕਾਂ ਨੇ ਕਰਦੇ ਕਰਾਉਂਦੇ ਨੇ, ਉਹਨਾਂ ਦੇ ਐਂਡ ਰਿਜ਼ਲਟ ਇਹੀ ਨੇ, ਉਹਨਾਂ ਦੀਆਂ ਤਫਤੀਸ਼ਾਂ ਰੁਲਦੀਆਂ ਹੀ ਫਿਰਦੀਆਂ ਨੇ।